ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ, ਤੁਹਾਡਾ ਸਾਡੇ Silai kadai channel ਤੇ ਬਹੁਤ ਬਹੁਤ ਸਵਾਗਤ ਜੀ। ਆਹ ਆਪਣੇ ਢਾਈ ਮੀਟਰ ਸ਼ਰਟ ਦਾ ਕੱਪੜਾ, ਆਪਾਂ ਸ਼ਰਟ ਦੀ ਕਟਿੰਗ ਕਰਨ ਲੱਗੇ ਹਾਂ। ਪਹਿਲਾਂ ਕੱਟਣ ਤੋਂ ਪਹਿਲਾਂ ਕੱਪੜਾ ਮਿਣ ਲਿਆ ਕਰੋ। ਮੈਂ ਕੱਪੜਾ ਮਿਣ ਲਿਆ, ਮੇਰਾ ਪੂਰਾ ਢਾਈ ਮੀਟਰ ਸ਼ਰਟ ਦਾ ਕੱਪੜਾ ਹੈ। ਹੁਣ ਆਪਾਂ ਘੇਰੇ ਦੀ ਚੌੜਾਈ ਲੈਣੀ ਆ ਫੋਲਡ ਕਰਕੇ। ਘੇਰਾ ਸ਼ਰਟ ਦਾ ਬਾਈ ਇੰਚ ਤਿਆਰ, ਆਪਾਂ ਛੱਬੀ ਲੈਣਾ, ਛੱਬੀ ਦਾ ਹਾਫ ਅੱਧ ਤੇਰ੍ਹਾਂ ਇੰਚ ਜੀ। ਕੱਪੜਾ ਸਾਰਾ ਚੰਗੀ ਤਰ੍ਹਾਂ ਸੈੱਟ ਕਰ ਲਿਓ, ਵੱਟ ਵੁੱਟ ਸਾਰੇ ਕੱਢ ਕੇ ਪੂਰੀ ਸਫਾਈ ਦੇ ਨਾਲ ਇਹ ਕੱਪੜਾ ਸਾਫ਼ ਕਰ ਲਿਓ, ਨੀਚੇ ਵੀ ਕੋਈ ਵੱਟ ਨਾ ਰਹਿ ਜੇ। ਫੇਰ ਆਪਾਂ ਇੱਕ ਤਰ੍ਹਾਂ ਚੰਗੀ ਤਰ੍ਹਾਂ ਮਿਣਤੀ ਕਰ ਲੈਣੀ ਹੈ, ਤੇਰ੍ਹਾਂ ਤੇਰ੍ਹਾਂ ਇੰਚ, ਤੇਰ੍ਹਾਂ ਦੂਣਾ ਛੱਬੀ ਹੋ ਜਾਣਾ, ਬਾਈ ਇੰਚ ਆਪਣਾ ਘੇਰਾ ਹੋ ਜਾਣਾ ਤਿਆਰ, ਅਤੇ ਦੋ ਦੋ ਇੰਚ ਆਪਾਂ ਸਾਈਡਾਂ 'ਤੇ ਚਾਕਾ ਫੋਲਡਿੰਗ ਕਰਨ ਵਾਸਤੇ ਰੱਖ ਲੈਣਾ। ਹਾਂਜੀ, ਇਸੇ ਤਰ੍ਹਾਂ ਆਪਾਂ ਸਾਰਾ ਮਿਣ ਲੈਣਾ ਤੇਰ੍ਹਾਂ ਤੇਰ੍ਹਾਂ ਇੰਚ, ਕਿਤੇ ਵੱਧ ਕਿਤੇ ਘੱਟ ਨਾ ਹੋਵੇ। ਕੰਨੀ ਵਾਸਤੇ ਆਪਾਂ ਅੱਧਾ ਅੱਧਾ ਇੰਚ ਵੱਖ ਰੱਖ ਦੇਣਾ ਵਾ, ਕੰਨੀ ਆਪਾਂ ਉਤਾਰ ਦੇਣੀ ਆ। ਮੈਂ ਸਾਰੇ ਸ਼ਰਟਾਂ ਦੇ ਕੱਪੜਿਆਂ ਦੀ, ਸੂਟਾਂ ਦੇ ਦੀ ਕੰਨੀ ਉਤਾਰ ਦਿੰਦੀ ਹੁੰਦੀ ਹਾਂ। ਇੱਥੋਂ ਲੈਣਾ ਆਪਾਂ ਤਿੰਨ ਇੰਚ ਫ ਫੋਲਡਿੰਗ ਕਰਨ ਵਾਸਤੇ ਨੀਚੋਂ ਘੇਰਾ, ਤਿੰਨ ਇੰਚ ਫੋਲਡਿੰਗ ਕਰਨ ਵਾਸਤੇ ਘੇਰਾ ਲੈ ਕੇ ਪੰਤਾਲੀ ਇੰਚ ਆਪਣੀ ਲੈਂਥ, ਪੰਤਾਲੀ ਤਿੰਨ ਅੜਤਾਲੀ ਇੰਚ ਲੰਬਾਈ ਲੈਣੀ ਆਪਾਂ ਕੱਪੜੇ ਦੀ, ਤਿੰਨ ਇੰਚ ਵਿੱਚ ਐਡ ਕਰਨਾ, ਅੜਤਾਲੀ ਇੰਚ ਆਪਾਂ ਲੰਬਾਈ ਲੈਣੀ ਆ। ਹਾਂਜੀ, ਹੁਣ ਆਪਾਂ ਤੀਰਾ ਮਿਣਾਂਗੇ ਇਹਦਾ। ਤੀਰਾ ਸੱਤ ਇੰਚ,
ਉੱਤੇ ਮੈਸੇਜ ਦੀ ਆਵਾਜ਼ ਆ ਗਈ ਵਿੱਚ।
ਤੀਰਾ ਸੱਤ ਇੰਚ, ਸੱਤ ਹੀ ਆਪਾਂ ਮੋਢਾ ਲਵਾਂਗੇ। ਇੱਥੇ ਸਟੇਟ ਸਕੇਲ ਦੇ ਨਾਲ ਆਪਾਂ ਸਿੱਧੀ ਲਾਈਨ ਲਾਵਾਂਗੇ ਸੱਤ ਇੰਚ ਮੋਢੇ ਦੀ। ਇੱਥੋਂ ਵੀਹ ਇੰਚ ਛਾਤੀ, ਮੋਢੇ ਸੱਤ ਇੰਚ ਦਾ ਹਾਫ ਇੱਥੋਂ ਸਾਢੇ ਤਿੰਨ ਇੰਚ ਕਰਕੇ ਤੇ ਗੋਲਾਈ ਦੇ ਦਾਂਗੇ ਆਪਾਂ ਬੈਕ ਸਾਈਡ ਦੇ ਮੋਢੇ ਦੀ। ਬੜੇ ਆਰਾਮ ਨਾਲ ਬਲੈਕ ਬੈਕ ਸਾਈਡ ਦੇ ਮੋਢੇ ਦੀ ਗੋਲਾਈ ਦੇਣੀ।
ਇੱਥੋਂ ਅੱਧਾ ਇੰਚ ਅੰਦਰ ਨੂੰ ਕਰਕੇ ਫਿਰ ਆਪਾਂ ਸਕੇਲ ਦੀ ਮਦਦ ਨਾਲ ਲਾਈਨ ਲਾ ਕੇ ਅਗਲੇ ਫਰੰਟ ਦੀ ਆਪਾਂ ਗੋਲਾਈ ਦੇਣੀ ਇੱਥੋਂ ਅੱਧਾ ਅੱਧਾ ਇੰਚ ਅੰਦਰ ਨੂੰ ਕਰਕੇ। ਅੱਧਾ ਇੰਚ ਇੱਥੋਂ ਆਪਾਂ ਮੋਢੇ ਦੀ ਛਾਂਟ ਪਾ ਦੇਣੀ। ਢਾਈ ਇੰਚ ਗਲੇ ਦਾ ਰੱਖ ਕੇ ਅੱਧਾ ਇੰਚ ਮੋਢੇ ਦੀ ਛਾਂਟ ਆਪਾਂ ਪਾ ਦੇਣੀ ਇੱਥੋਂ। ਇੱਥੋਂ ਚੌਦਾਂ ਇੰਚ ਤੇ ਕਮਰ ਅਤੇ ਤੇਈ ਇੰਚ ਦੇ ਹਿੱਪ, ਕਿਉਂਕਿ ਤੇਈ ਇੰਚ ਤੇ ਹਿੱਪ ਰੱਖੀਏ ਤੇ ਆਪਣੀਆਂ ਸਾਈਡਾਂ ਤੋਂ ਜਦੋਂ ਆਪਾਂ ਕਮੀਜ਼ ਪਾਉਣੇ ਆ ਤੇ ਨੇ ਆਪਣਾ ਨੇਫਾ ਨਹੀਂ ਬਿਲਕੁਲ ਵੀ ਦਿਖਦਾ। ਜਦੋਂ ਆਪਾਂ ਬਾਈ ਇੰਚ ਹਿੱਪ ਰੱਖ ਲੈਂਦੇ ਹਾਂ ਤਾਂ ਉਹ ਬਾਅਦ ਵਿੱਚ ਸਾਢੇ ਇੱਕੀ ਰਹਿ ਜਾਂਦੀ ਅਤੇ ਉਹ ਸਾਰਾ ਨੇਫਾ ਦਿੰਦਾ। ਇੱਥੋਂ ਸਟੇਟ ਫੱਟੀ ਨਾਲ ਲਾਈਨਾਂ ਲਾ ਲਿਓ। ਗਿਆਰਾਂ ਇੰਚ ਤੇ ਪਲੇਟਾਂ ਦੀਆਂ ਨਿਸ਼ਾਨੀਆਂ, ਗਿਆਰਾਂ ਨੀਚੇ ਸੱਤ ਇੰਚ ਤੇ। ਹਾਂਜੀ, ਪਲੇਟਾਂ ਦੀਆਂ ਨਿਸ਼ਾਨੀਆਂ ਆਪਾਂ ਲਾ ਲਈਆਂ। ਇੱਥੋਂ ਸੱਤ ਇੰਚ ਦੀ ਲੰਬਾਈ ਰੱਖ ਲਈ ਆਪਾਂ ਪਲੇਟਾਂ ਦੀ। ਸਾਢੇ ਅੱਠ ਕਮਰ, ਸਤਾਰਾਂ ਇੰਚ, ਅੱਧਾ ਅੱਧਾ ਇੰਚ ਆਪਾਂ ਵੱਧ ਰੱਖਾਂਗੇ ਪਲੇਟਾਂ ਵਾਸਤੇ, ਅਠਾਰਾਂ ਇੰਚ ਕਮਰ ਰੱਖਾਂਗੇ ਇੱਥੋਂ। ਹਿੱਪ ਏ ਆਪਣੀ ਬਾਈ ਇੰਚ। ਇੱਥੋਂ ਆਪਾਂ ਟੇਪਰ ਫੱਟੀ ਦੇ ਨਾਲ ਫੀਡਿੰਗ ਦੀ ਨਿਸ਼ਾਨੀ ਲਗਾ ਲਾਵਾਂਗੇ। ਇੱਥੋਂ ਅੱਧਾ ਅੱਧਾ ਇੰਚ ਕੰਨੀ ਵਾਲਾ ਪਾਸਾ ਕੱਢ ਕੱਢ ਕੇ ਤਾਂ ਆਪਾਂ ਕੰਨੀ ਲਾ ਦੇਣੀ ਆ। ਦੋ ਦੋ ਇੰਚ ਐਕਸਟਰਾ ਕੱਪੜਾ ਵਿੱਚ ਰੱਖ ਲੈਣਾ। ਮੈਂ ਸਾਰੇ ਸੂਟਾਂ ਦੀ ਕੰਨੀ ਲਾ ਦਿੰਦੀ, ਕੰਨੀ ਦੀ ਖਿੱਚ ਬੜੀ ਪੈਂਦੀ ਹੈ। ਰੇਪ ਫੱਟੀ ਦੇ ਨਾਲ ਆਪਾਂ ਉੱਪਰੋਂ ਕਾਣ ਕੱਢ ਲਈਏ। ਹੁਣ ਮੋਢੇ ਦੀ ਛਾਂਟ ਅੱਧਾ ਅੱਧਾ ਇੰਚ ਪਾ ਕੇ ਤੇ ਆਪਾਂ ਮੋਢੇ ਦੀ ਕਟਾਈ ਪਾ ਦੇਣੀ।
ਕੰਨੀ ਨਾਲ ਹੀ ਲਾ ਦਿਆ ਕਰੋ, ਅੱਧਾ ਅੱਧਾ ਇੰਚ ਜਿਹੜੀ ਕੰਨੀ ਹੁੰਦੀ ਹੈ ਨਾ ਲਾ ਦਿਆ ਕਰੋ, ਕਿਉਂਕਿ ਕੰਨੀ ਜਦੋਂ ਆਪਾਂ ਕੱਪੜਾ ਸਟਿਚ ਕਰ ਲੈਂਦੇ ਹਾਂ ਤਾਂ ਕੰਨੀ ਖਿੱਚ ਬੜੀ ਪਾਉਂਦੀ ਹੈ। ਫਰੰਟ ਸਾਈਡ ਆਪਣੀ ਕਟਿੰਗ ਹੋ ਗਈ ਆ, ਹੁਣ ਆਪਾਂ ਬੈਕ ਸਾਈਡ ਕਟਿੰਗ ਕਰਾਂਗੇ। ਇਹ ਉਸੇ ਤਰ੍ਹਾਂ ਹੀ ਬੈਕ ਸਾਈਡ ਫੋਲਡ ਕਰ ਲੈਣੀ ਤੇਰਾਂ ਤੇਰਾਂ ਇੰਚ ਆਪਾਂ ਮਿਣ ਕੇ, ਉਹਦੇ ਉੱਪਰ ਫਰੰਟ ਸਾਈਡ ਜਿਹੜੀ ਵਿਛਾ ਦੇਣੀ। ਹਾਂਜੀ, ਇਹ ਬੜੇ ਧਿਆਨ ਨਾਲ ਵਿਛਾ ਲੈਣਾ ਉੱਤੋਂ ਸਾਫ਼ ਕਰਕੇ ਸਾਰਾ। ਫਰੰਟ ਪੱਲੇ ਦੀ ਕਾਟ ਹੁਣ ਮੈਂ ਬੈਕ ਸਾਈਡ ਦੀ ਕਾਟ ਪਾ ਕੇ ਬਾਅਦ ਵਿੱਚ ਪਾਉਂਗੀ ਅਗਲੀ ਕਾਟ ਜਿਹੜੀ ਹੁੰਦੀ ਹੈ। ਸਾਰਾ ਸੈੱਟ ਕਰ ਲੈਣਾ। ਸੈੱਟ ਮੈਂ ਕਰ ਲਿਆ ਸਾਰਾ ਬਿਲਕੁਲ ਐ ਬਰਾਬਰ ਸਾਰਾ। ਅੱਧਾ ਅੱਧਾ ਇੰਚ ਮੈਂ ਬੈਕ ਸਾਈਡ ਜਿਹੜੀ ਉੱਪਰੋਂ ਵੱਧ ਰੱਖਦੀ ਹੁੰਦੀ ਆ ਤੀਰੇ ਤੋਂ, ਅੱਧਾ ਇੰਚ ਇਹਨੂੰ ਵੱਧ ਰੱਖਦੀ ਹੁੰਦੀ ਮੈਂ, ਕਿਉਂਕਿ ਜਿਹੜਾ ਬੈਕ ਨੂੰ ਗਲਾ ਜਾਂਦਾ ਵਾਪਸ ਆਪਣਾ ਉਹ ਨਹੀਂ ਜਾਂਦਾ ਇਹਦੇ ਨਾਲ, ਅੱਧਾ ਅੱਧਾ ਇੰਚ ਵੱਧ ਰੱਖਣ ਦੇ ਨਾਲ। ਉੱਦਾਂ ਹੀ ਆਪਾਂ ਟੇਪਰ ਪੱਟੀ ਦੇ ਨਾਲ ਛਾਂਟ ਪਾ ਦਾਂਗੇ ਅੱਧੇ ਅੱਧੇ ਇੰਚ ਦੀ ਮੋਢਿਆਂ ਦੀ। ਹੁਣ ਆਪਾਂ ਕਟਾਈ ਕਰ ਦਾਂਗੇ ਬੈ ਬੈਕ ਸਾਈਡ ਦੀ। ਨਾਲ ਨਾਲ ਸਾਰੀ ਕਟਿੰਗ ਕਰ ਲੈਣੀ ਬੈਕ ਪੱਲੇ ਦੀ ਵੀ। ਆਵੇ ਆਪਾਂ ਕੰਨੀ ਸਾਰੀ ਲਾਤੀ, ਬੈਕ ਦੀ ਵੀ ਲਾਤੀ, ਅਗਲੇ ਦੀ ਵੀ ਲਾਤੀ। ਹੁਣ ਆਪਾਂ ਇੱਥੋਂ ਛਾਂਟ ਦੇਣਾ ਅਗਲਾ ਫਰੰਟ ਪੱਲਾ। ਦੋ ਪੱਲੇ ਧਿਆਨ ਨਾਲ ਚੁੱਕ ਲਿਓ, ਕਿਤੇ ਮਗਰ ਬੈਕ ਪੱਲੇ ਵੀ ਨਾਲ ਨਾ ਕਟਿੰਗ ਹੋ ਜਾਣ। ਆਪਾਂ ਫਰੰਟ ਪੱਲੇ ਦੀ ਕਾਟ ਪਾਤੀ। ਨਾਲ ਨਾਲ ਟੱਕ ਲਾ ਲਿਓ ਜਿੱਥੇ ਜਿੱਥੇ ਤੁਹਾਡੀਆਂ ਨਿਸ਼ਾਨੀਆਂ ਆਉਂਦੀਆਂ।
ਟੱਕ ਆਪਾਂ ਲਾ ਲਏ ਆ। ਹੁਣ ਆਪਾਂ ਪਲੋਈਆਂ ਦੀਆਂ ਨਿਸ਼ਾਨੀਆਂ ਲਾਵਾਂਗੇ। ਇੱਥੋਂ ਦੋ ਇੰਚ ਦਾ ਗੈਪ ਦੇਣਾ ਉੱਪਰਲੀ ਮੋਢੇ ਵਾਲੀ ਪਲੋਈ ਨੂੰ ਅਤੇ ਦੋ ਇੰਚ ਦਾ ਹੀ ਸਾਈਡ ਵਾਲੀ ਪਲੋਈ ਨੂੰ ਗੈਪ ਦੇਣਾ। ਦੋ ਦੋ ਇੰਚ ਦਾ ਗੈਪ ਦੇ ਕੇ ਆਪਾਂ ਸਿੱਧੀ ਮੋਢੇ ਤੋਂ ਟੇਪਰ ਦੇ ਵਿੱਚ ਪਲੇਟ ਪਲੋਈ ਪਾ ਦੇਣੀ ਆ। ਇੱਥੋਂ ਵੀ ਆਪਾਂ ਸਾਈਡ ਪਲੋਈ ਨੂੰ ਵੀ ਦੋ ਇੰਚ ਦਾ ਗੈਪ ਦੇਣਾ। ਇਹ ਆਪਣੀ ਸਾਈਡ ਵਾਲੀਆਂ ਪਲੋਈਆਂ ਹੋ ਗਈਆਂ। ਪੈਨ ਦੀ ਮਦਦ ਦੇ ਨਾਲ ਆਪਾਂ ਇਹੋ ਨਿਸ਼ਾਨ ਨੀਚੇ ਲੈ ਜਾਣੇ। ਆਵੇ ਨੀਚੇ ਆਪਣੀ ਡੋਟ ਚਲੇ ਗਏ, ਆਪਾਂ ਇੱਥੇ ਨਿਸ਼ਾਨੀਆਂ ਮਾਰ ਕੇ ਨਾਲ ਲਾ ਲੈਣੀਆਂ। ਬਸ ਪੈਨ ਦੇ ਨਾਲ ਨਿਸ਼ਾਨੀਆਂ ਨੀਚੇ ਖਾਡੀਆਂ, ਨਿਸ਼ਾਨੀ ਨਹੀਂ ਲਾਉਣੀ ਪੈਨ ਦੇ ਨਾਲ, ਕਿਉਂਕਿ ਕੱਪੜੇ ਦੇ ਉੱਪਰ ਮੁੜ ਕੇ ਝਾਕਦੀ ਰਹਿੰਦੀ ਬਾਅਦ ਵਿੱਚ। ਆਪ ਘੇਰੇ ਦਾ ਟੱਕ ਲਾ ਲਿਆ ਲੰਬਾਈ ਦਾ। ਸ਼ਰਟ ਦੀ ਆਪਣੀ ਕਟਿੰਗ ਹੋ ਗਈ ਹੈ। ਹੁਣ ਆਪਾਂ ਕੱਟਾਂਗੇ ਬਾਹਾਂ। ਬਾਂਹ ਆਪਣਾ ਲਈ ਹੈ ਵੀਹ ਇੰਚ, ਆਪਾਂ ਲੈਸ ਦੇਣੀ ਵਿੱਚ ਇਹਦੇ ਅਤੇ ਅਠਾਰਾਂ ਇੰਚ ਬਾਂਹ ਆਪਣੀ ਤਿਆਰ ਹੁੰਦੀ ਹੈ। ਇਹਦੇ ਆ ਫੁੱਲਾਂ ਦਾ ਪ੍ਰਿੰਟ ਵੇਖ ਕੇ ਅਤੇ ਉਸੇ ਸਾਈਡ ਨੂੰ ਕੱਟਿਓ ਜਿਹੜੇ ਸਾਈਡ ਨੂੰ ਸ਼ਰਟ ਕੱਟੀ ਹੋਈ। ਹਾਂਜੀ, ਹੁਣ ਆਪਾਂ ਬਾਹਾਂ ਦੀ ਕਟਿੰਗ ਕਰਨੀ ਆ ਅਤੇ ਇਹਦੇ ਵਿੱਚ ਜੋੜ ਪੈਣਾ। ਆਪਾਂ ਵੀਹ ਇੰਚ ਬਾਂਹ ਦੀ ਲੰਬਾਈ ਲਾ ਕੇ ਅਤੇ ਵੇਖਣਾ ਵੀ ਮੋਢਾ ਆਪਣਾ ਕਿੰਨਾ ਆਉਂਦਾ ਅਤੇ ਕੰਨੀ ਆਪਾਂ ਲਾਹ ਦੇਣੀ ਹੈ। ਤੁਹਾਨੂੰ ਦੱਸਿਆ ਮੈਂ ਸ਼ਰਟ ਦੀ ਕੰਨੀ ਵੀ ਲਾਹਤੀ ਅਤੇ ਹੁਣ ਮੈਂ ਬਾਹਾਂ ਦੀ ਕੰਨੀ ਵੀ ਲਾਹਤੀ ਜੀ। ਅੱਧਾ ਅੱਧਾ ਇੰਚ ਹੈਗੀ ਉਹ ਸੀਨ 'ਚ ਆ ਜਾਣੀ ਆ। ਹੁਣ ਇਹਦੇ ਵਿੱਚ ਜੋੜ ਪੈਣਾ ਵਾ। ਆਪਾਂ ਮੋਢਾ ਚੈੱਕ ਕਰਾਂਗੇ ਆਪਣਾ ਮੋਢਾ ਕਿੰਨਾ ਆਉਂਦਾ ਵਾ ਅਤੇ ਆਪਾਂ ਬਾਂਹ ਦੇ ਵਿੱਚ ਜੋੜ ਪਾਵਾਂਗੇ। ਜਿਹੜੇ ਮੈਚਿੰਗ ਸ਼ ਸੂਟ ਹੁੰਦੇ ਇਹਨਾਂ ਦੀ ਸ਼ਰਟਾਂ ਦੇ ਵਿੱਚ ਸਾਰਿਆਂ ਦੇ ਜੋੜ ਬਾਹਾਂ 'ਤੇ ਪੈਂਦਾ ਹੀ ਪੈਂਦਾ। ਆਲ ਓਵਰ ਸੂਟ ਹੋਵੇ ਫਿਰ ਜੋੜ ਨਹੀਂ ਪੈਂਦਾ। ਨੌ ਇੰਚ ਆਪਣਾ ਮੋਢਾ, ਆਪਾਂ ਨੂੰ ਦਸ ਇੰਚ ਕੱਪੜਾ ਚਾਹੀਦਾ ਇੱਕ ਇੰਚ ਅੰਦਰ ਰੱਖਣ ਵਾਸਤੇ। ਜੋੜ ਪਾਉਣ ਲੱਗਿਆਂ ਵੇਖ ਲੈਣਾ ਦੋਨਾਂ ਬਾਹਾਂ ਦੇ ਜੋੜ ਬੈਕ ਸਾਈਡ 'ਤੇ ਆਉਣੇ ਚਾਹੀਦੇ ਆ। ਇਹ ਵੇਖ ਲੈਣਾ ਆਪਣਾ ਪਹਿਲਾਂ ਕਟਿੰਗ ਦੇ ਕਰਨ ਤੋਂ ਪਹਿਲਾਂ, ਗਲਾਈ ਪਾਉਣ ਤੋਂ ਮੋਢੇ ਦੀ, ਤੇ ਆਪਣੇ ਦੋਨੇ ਜੋੜ ਬੈਕ ਸਾਈਡ 'ਤੇ ਆਉਂਦੇ ਆ।
ਇੱਥੋਂ ਦੋ ਇੰਚ ਰੱਖ ਲੈਣਾ, ਦੋ ਇੰਚ ਰੱਖ ਕੇ ਬਾਕੀ ਇੱਥੋਂ ਆਪਾਂ ਸਾਢੇ ਤਿੰਨ ਇੰਚ ਰੱਖਣਾ। ਸਾਢੇ ਤਿੰਨ ਇੰਚ ਰੱਖ ਕੇ ਇਹਦੀ ਗਲਾਈ ਪਾ ਦੇਣੀ। ਲੰਬਾਈ ਇਹਦੀ ਇਹ ਵੀਹ ਰੱਖੀ ਆ, ਸਤਾ ਅਠਾਰਾਂ ਇੰਚ ਆਪਣੀ ਬਾਂਹ ਤਿਆਰ ਆ। ਅਤੇ ਪਾਈ ਇੱਥੋਂ ਆਰਾਮ ਨਾਲ ਗਲਾਈ ਪਾ ਦੇਣੀ ਹੈ ਬਾਂਹ ਦੀ। ਇੱਥੋਂ ਆਪਾਂ ਪਾਕਿਸਤਾਨੀ ਬਾਂਹ ਬਣਾਉਣੀ ਆ, ਉਹਦੇ ਹਿਸਾਬ ਨਾਲ ਥੋੜ੍ਹਾ ਥੋੜ੍ਹਾ ਕੱਪੜਾ ਵਿੱਚੋਂ ਕਟਿੰਗ ਕਰਕੇ ਅਤੇ ਬਾਕੀ ਆਪਾਂ ਕੱਪੜਾ ਸਾਰਾ ਰੱਖ ਲੈਣਾ। ਕਾਣ ਕੂਣ ਕੱਢ ਦਿਓ ਸਾਰੇ ਜਿਹੜੇ ਵਿੱਚ ਟੇਢਾ ਟੁੱਡਾ ਹੈਗਾ ਕੱਪੜਾ। ਹਾਂਜੀ, ਆਪਣੀ ਬਾਂਹ ਦੀ ਕਟਿੰਗ ਵੀ ਹੋ ਗਈ ਹੈ, ਸ਼ਰਟ ਕੱਟ ਕੇ ਆਪਣੀ ਰੈਡੀ ਹੈ। ਬਾਂਹ ਦੇ ਵਿੱਚ ਆਪਣੇ ਜੋੜ ਪੈਣੇ ਆ ਇਸ ਰੋਹ ਦੇ। ਜੋੜ ਲਾ ਕੇ ਦੇਖ ਲਓ ਵੀ ਜੋੜ ਸਹੀ ਬੈਕ ਸਾਈਡ 'ਤੇ ਆਉਂਦੇ ਆ। ਬੈਕ ਸਾਈਡ 'ਤੇ ਹਮੇਸ਼ਾ ਜੋੜ ਲਿਆਉਣਾ ਚਾਹੀਦਾ ਬਾਂਹ ਦਾ। ਹੁਣ ਆਪਾਂ ਫਰੰਟ ਸਾਈਡ ਦੀ ਕਾਟ ਪਾਵਾਂਗੇ। ਕਾਟ ਦੂਸਰੀ ਸਾਈਡ 'ਤੇ ਪਾਉਣੀ ਜਿੱਧਰ ਜੋੜ ਨਹੀਂ ਪੈਣਾ। ਜੋੜ ਦਾ ਖਿਆਲ ਰੱਖਣਾ ਵੀ ਜੋੜ ਬੈਕ ਸਾਈਡ 'ਤੇ ਹੋਵੇ, ਕਾਟ ਅਗਲੀ ਸਾਈਡ 'ਤੇ। ਸ਼ਰਟ ਕੱਟ ਕੇ ਆਪਣੀ ਰੈਡੀ ਹੋ ਗਈ ਹੈ। ਜੇ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਤਾਂ ਸਤਿ ਸ਼੍ਰੀ ਅਕਾਲ ਜੀ।